ਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਮੈਂ ਤੁਹਾਡਾ ਆਪਣਾ dev hari nau। ਤੇ ਅੱਜ ਦੋਸਤੋ ਤੇਰੀ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰੀਨੌ ਤੇ ਜ਼ਿਲ੍ਹਾ ਫਰੀਦਕੋਟ, ਜੋ ਹਰੀਨੌ ਪਿੰਡ ਕੋਟਕਪੂਰੇ ਤੋਂ ਨੌਂ ਕਿਲੋਮੀਟਰ ਦੂਰੀ ਤੇ ਰਹਿ ਗਿਆ ਤੇ ਜੈਤੋ ਤੋਂ ਦਸ ਬਾਰਾਂ ਕਿਲੋਮੀਟਰ ਦੂਰੀ ਤੇ ਰਹਿ ਗਿਆ। ਜੈਤੋ ਤੋਂ ਆਉਂਗੇ ਤਾਂ ਮੱਤਾ, ਮੱਤੇ ਦੇ ਨਾਲ ਹੀ ਨਹਿਰਾਂ ਟੱਪ ਕੇ ਪਿੰਡ ਹਰੀਨੌ ਆ ਗਿਆ ਤੇ ਕੋਟਕਪੂਰੇ ਤੋਂ ਆਉਂਗੇ ਤੋਂ ਘੁਵਾਰ ਵਾਲਾ ਤੇ ਘੁਵਾਰ ਵਾਲੇ ਦੇ ਨਾਲ ਹੀ ਪਿੰਡ ਹਰੀਨੌ ਆ ਗਿਆ। ਤੇ ਕਿੰਨੇ ਵੀ ਭਰਾ ਆਪਣੇ ਚੈਨਲ ਨਾਲ ਜੁੜੇ ਆ, ਫੇਸਬੁੱਕ ਪੇਜ ਨਾਲ ਜੁੜੇ ਆ, ਤੇ ਬੈਲ ਵਾਲਾ ਬਟਨ ਤੇ ਫੋਲੋ ਵਾਲਾ ਬਟਨ ਲਾਜ਼ਮੀ ਦਬਾ ਦਿਓ। ਅੱਜ ਆਪਾਂ ਜੋ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਹਰੀਨੌ ਤੋਂ ਸਿੰਦਾ ਥਿੰਦ ਮਿਸਤਰੀ ਦੇ ਘਰੋਂ ਵੀਡੀਓ ਕਵਰ ਕਰ ਰਹੇ ਹਾਂ। ਸਾਹਮਣੇ ਤੁਹਾਨੂੰ ਵੀਡੀਓ ਵਿੱਚ ਕੱਟਾ ਨਜ਼ਰ ਆ ਰਿਹਾ ਤੇ ਬਾਈਆਂ ਨੇ ਸੇਲ ਕਰਨਾ ਤੇ ਸਾਰੀ ਆਪਾਂ ਗੱਲਬਾਤ ਕਰਾਂਗੇ ਤੇ ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਆਜੋ ਇੱਕ ਵਾਰੀ ਤੁਹਾਨੂੰ ਤੋਰ ਕੇ ਵਿਖਾ ਦਈਏ ਤੇ ਸਾਰੀਆਂ ਨਿਸ਼ਾਨੀਆਂ ਚੈੱਕ ਕਰ ਲਿਓ, ਸਿੰਗੀ ਚੈੱਕ ਕਰ ਲਿਓ, ਮੱਤੇ ਦਾ ਬਲ ਚੈੱਕ ਕਰ ਲਿਓ, ਚਾਰੇ ਨਿਸ਼ਾਨ ਪੈਰ ਤੇ ਚੈੱਕ ਕਰ ਲਿਓ, ਪੂਛ ਦੀ ਨਿਸ਼ਾਨੀ ਚੈੱਕ ਕਰ ਲਿਓ, ਪਿੱਠ ਪੁੜੇ ਦਾ ਬਿਲਕੁਲ ਸਾਫ਼ ਪਿਆ, ਚਾਰੇ ਪੱਖੋਂ ਸਹੀ ਹੈ ਦੋਸਤੋ। ਤੇ ਆਜੋ ਇੱਕ ਵਾਰੀ ਤੁਹਾਨੂੰ ਤੋਰ ਕੇ ਵਿਖਾਉਂਦੇ ਹਾਂ। ਖੋਲਿਓ ਬਾਈ ਜੀ। ਤੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ ਤੇ ਹੋਰ ਵੀ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ, ਵੀਡੀਓ ਦਾ ਲਾਭ ਲੈ ਸਕਣ। ਨੀਲੀ ਰਾਵੀ ਦਾ ਕੱਟਾ ਦੋਸਤੋ, ਸਾਰੀਆਂ ਨਿਸ਼ਾਨੀਆਂ ਬਿਲਕੁਲ ਪ੍ਰੋਪਰ ਪੂਰੀਆਂ। ਤੋਰ ਲਓ ਜੀ ਅੱਗੇ ਨੂੰ, ਘੁਮਾ ਲਓ। ਸਾਰੀਆਂ ਨਿਸ਼ਾਨੀਆਂ ਟੌਪ ਪੂਰੀਆਂ ਕੱਟੇ ਦੀਆਂ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ। ਬੰਨ ਲਓ ਬਾਬਾ ਜੀ। ਤੇ ਆਜੋ ਆਪਾਂ ਸਾਰੀ ਗੱਲਬਾਤ ਕਰਦੇ ਹਾਂ, ਲੈਂਦੇ ਹਾਂ ਡਿਟੇਲ, ਕਿੰਨੀ ਇਹਦੇ ਕੱਟੇ ਦੀ ਉਮਰ ਆ ਤੇ ਕੀ ਇਹਦੀ ਮਾਂ ਦਾ ਰਿਕਾਰਡ ਰਿਹਾ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਇਹਦੀ ਪਹਿਲਾਂ ਤਾਂ ਇਹਦੀ ਉਮਰ ਦੱਸੋ ਕਿੰਨੇ ਸਾਲ ਦਾ ਜੀ ਆ?
ਇਹ ਦੋ ਸਾਲਾਂ ਦਾ ਹੋਣ ਵਾਲਾ ਜੀ।
ਦੋ ਸਾਲਾਂ ਦਾ ਆਉਣ ਵਾਲਾ ਜੀ।
ਇੱਕ ਦੋ ਮਹੀਨੇ ਘੱਟ।
ਠੀਕ ਹੈ ਜੀ। ਤੇ ਪਿਓਰ ਨੀਲੀ ਰਾਵੀ ਚ ਆ ਗਿਆ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਹ ਸਾਹਮਣੇ ਇਹਦੀ ਮਾਂ ਨਜ਼ਰ ਆ ਰਹੀ ਹੈ ਨਾ ਜੀ?
ਹਾਂਜੀ, ਉਹ ਜੀ।
ਤੇ ਦੋਸਤੋ ਆਹਦੀ ਮਾਂ ਚੈੱਕ ਕਰ ਲਿਓ, ਮਾਂ ਦਾ ਰਿਕਾਰਡ ਵੀ ਬਹੁਤ ਵਧੀਆ ਰਿਹਾ। ਨੌ ਤੋਂ ਅਠਾਰਾਂ ਲੀਟਰ ਤੱਕ ਦੁੱਧ ਇਹਦੀ ਮਾਂ ਦਿੰਦੀ ਰਹੀ ਆ ਤੇ ਬਹੁਤ ਵਧੀਆ ਚੰਗੇ ਰਵੇ ਚ ਵਿੱਚ ਪੈਂਦਾ। ਜੋ ਬਾਈ ਸ਼ੌਂਕ ਨਾਲ ਰੱਖਣਾ ਚਾਹੁੰਦੇ ਆ ਤੇ ਬਾਈਆਂ ਦਾ ਮੋਬਾਈਲ ਨੰਬਰ ਆਪਾਂ ਵੀਡੀਓ 'ਚ ਪਾਵਾਂਗੇ ਤੇ ਬਾਈਆਂ ਤੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ। ਤੇ ਬਾਈ ਜੀ ਮੋਬਾਈਲ ਨੰਬਰ ਬੋਲਿਓ ਜੀ।
ਨੰਬਰ
ਚੈੱਕ ਕਰ ਲਿਓ ਸਾਰੀਆਂ ਨਿਸ਼ਾਨੀਆਂ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਖਰੀਦਦਾਰ ਵੀਰਾਂ ਤੱਕ ਵੀਡੀਓ ਪਹੁੰਚੇ, ਕਿਉਂਕਿ ਨਸਲ ਦਾ ਕੱਟਾ ਸ਼ੌਂਕ ਦਾ ਰੱਖਣ ਵਾਲਾ ਚੀਜ਼ ਆ।
ਪਚਾਨਵੇਂ ਜ਼ੀਰੋ ਚੌਦਾਂ।
ਪਚਾਨਵੇਂ ਜ਼ੀਰੋ ਚੌਦਾਂ ਜੀ।
ਪਚਾਨਵੇਂ ਜ਼ੀਰੋ ਚੌਦਾਂ ਜੀ, ਉਣੱਤਰ ਇੱਕ ਉਣੱਤਰ।
ਠੀਕ ਆ ਜੀ, ਇੱਕ ਵਾਰੀ ਹੋਰ ਬੋਲ ਦਿਓ ਬਾਈ ਜੀ।
ਪਚਾਨਵੇਂ ਜ਼ੀਰੋ ਚੌਦਾਂ ਉਣੱਤਰ ਇੱਕ ਉਣੱਤਰ ਜੀ।
ਹਾਂਜੀ, ਠੀਕ ਹੈ। ਲਓ ਦੋਸਤੋ, ਬਾਈ ਨੇ ਮੋਬਾਈਲ ਨੰਬਰ ਬੋਲਤਾ ਤੇ ਮੋਬਾਈਲ ਨੰਬਰ ਤੇ ਲਾਜ਼ਮੀ ਗੱਲਬਾਤ ਕਰਿਓ ਤੇ ਨਵੀਆਂ ਨਵੀਆਂ ਵੀਡੀਓ ਵੇਖਣ ਲਈ ਤੇ ਆਪਣੇ ਪੇਜ ਨੂੰ ਫੋਲੋ ਤੇ ਬੈਲ ਵਾਲਾ ਬਟਨ ਲਾਜ਼ਮੀ ਦਬਾ ਦਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਆਹ ਸਾਹਮਣੇ ਇਹਦੀ ਮਾਂ ਸੀ, ਤਰ ਕਾਰਡ ਚੈੱਕ ਤੁਹਾਨੂੰ ਕਰਾਤਾ ਤੇ ਆਹ ਸਾਹਮਣੇ ਤੁਹਾਨੂੰ ਕੱਟਾ ਨਜ਼ਰ ਆ ਰਿਹਾ ਤੇ ਬਹੁਤ ਹੀ ਚੰਗਾ ਰਵਾ। ਤੇ ਮਿਲਦੇ ਹਾਂ ਦੋਸਤੋ ਇਸ ਤਰ੍ਹਾਂ ਨਵੀਂ ਵੀਡੀਓ ਦੇ ਨਾਲ ਤੇ ਬਣੇ ਰਹੋ ਵੀਡੀਓ ਦੇ ਐਂਡ ਤੱਕ ਦੋਸਤੋ।